ਸਵਾਲਾਂ ਤੋਂ ਭੱਜਣ ਵਾਲਾ ਅਮਨ ਅਰੋੜਾ ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਅਮਨ ਅਰੋੜਾ ਮੁਰਦਾਬਾਦ।
ਵੀ ਪਤਾ ਲੱਗਾ ਕਿ ਅਮਨ ਅਰੋੜਾ, ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਹੈ, ਮੰਤਰੀ ਹੈ, ਇੱਥੋਂ ਐਮਐਲਏ ਹੈ, ਅੱਜ ਨੀਂਹ ਪੱਥਰ ਰੱਖਣ ਆਏ ਸੀਗੇ ਹਸਪਤਾਲ ਦੀ ਨਵੀਂ ਬਿਲਡਿੰਗ ਦਾ। ਲੋਕਾਂ ਨੇ ਰੋਸ ਕੀਤਾ ਬੜਾ, ਇੱਥੇ ਅੱਜ ਪ੍ਰਦਰਸ਼ਨ ਹੋਇਆ ਉਹਨਾਂ ਦੇ ਖਿਲਾਫ, ਖਾਸ ਕਰਕੇ ਆਮ ਲੋਕਾਂ ਨੇ, ਲੌਂਗੋਵਾਲ ਦਿਆਂ ਨੇ ਜਾਂ ਇੱਥੋਂ ਦੇ ਸਾਰੇ ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੇ ਤੇ ਕਿਸਾਨਾਂ ਨੇ। ਜਿਹੜਾ ਆਮ ਲੋਕਾਂ ਦਾ ਸੀ, ਲੌਂਗੋਵਾਲ ਦਿਆਂ ਦਾ, ਉਹਨਾਂ ਦਾ ਇਹ ਕਹਿਣਾ ਸੀ, ਜਿਹੜੀ ਬਿਲਡਿੰਗ ਅੱਜ ਤੋਂ 2011 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਦੋਂ ਬਣੀ ਸੀ, ਉਹਦੇ 'ਚ ਅੱਜ ਕੋਈ ਡਾਕਟਰ ਨਹੀਂ ਹੈ ਕਿ ਪੰਜ ਜਾਂ ਸੱਤ ਬੰਦਿਆਂ ਦੀ ਓਪੀਡੀ ਹੁੰਦੀ ਹੈ ਸਵੇਰ ਤੋਂ ਸ਼ਾਮ ਤੱਕ, ਇਹ ਪਤਾ ਲੱਗਿਆ। ਔਰ ਅੱਜ ਤੁਸੀਂ 11-12 ਕਰੋੜ ਲਾ ਕੇ ਨਵੀਂ ਬਿਲਡਿੰਗ ਉਸਾਰਨ ਜਾ ਰਹੇ ਹੋ, ਪਹਿਲਾਂ ਡਾਕਟਰ ਤਾਂ ਉੱਥੇ ਭਰਤੀ ਕਰ ਲਓ, ਪੁਰਾਣੀ ਬਿਲਡਿੰਗ 'ਚ ਡਾਕਟਰ ਤਾਂ ਬਿਠਾ ਦਿਓ, ਤਾਂ ਕਿ ਇੱਕ ਮੈਂ ਸਮਝਦਾ ਪੰਜਾਬ 'ਚ ਸਭ ਤੋਂ ਵੱਡਾ ਇੱਕ ਕਸਬਾ ਹੈ ਲੌਂਗੋਵਾਲ, ਔਰ ਇੰਨੇ ਪਿੰਡ ਲੱਗਦੇ ਆ, ਬੜਾ ਰਕਬਾ ਹੈ ਇਹਦਾ, ਤੇ ਉੱਥੇ ਪੰਜ ਸੱਤ ਬੰਦਿਆਂ ਦੀ ਓਪੀਡੀ ਹੋਵੇ ਜਾਂ 10 ਬੰਦਿਆਂ ਦੀ ਓਪੀਡੀ ਹੋਵੇ। 25 ਕਮਰੇ ਪਹਿਲਾਂ ਬਣੇ ਹੋਏ ਆ, ਉਹ ਖਾਲੀ ਪਏ ਆ ਕਿਉਂਕਿ ਉੱਥੇ ਡਾਕਟਰ ਨਹੀਂ ਹੈ। ਤੇ ਨਵੀਂ ਬਿਲਡਿੰਗ ਬਣਾ ਕੇ ਲੋਕਾਂ ਦਾ ਪੈਸਾ ਖਰਾਬ ਕਰਕੇ ਕੀ ਆਪਾਂ ਦੱਸਣਾ ਚਾਹੁੰਦੇ ਹਾਂ? ਔਰ ਮੈਂ ਇਹ ਵੀ ਕਹਾਂ ਕਿ ਪਿਛਲੇ 5-6 ਮਹੀਨੇ ਪਹਿਲਾਂ ਸੁਨਾਮ ਦੇ ਹਸਪਤਾਲ 'ਚ ਵੀ ਇੱਕ ਬਲੱਡ ਬੈਂਕ ਦੀ ਵੀ ਇੱਕ ਬਿਲਡਿੰਗ ਦਾ ਉੱਥੇ ਉਦਘਾਟਨ ਕੀਤਾ ਅਮਨ ਅਰੋੜਾ ਨੇ। ਬੜਾ ਵੱਡਾ ਉੱਥੇ ਪੱਤਰਕਾਰਾਂ ਨੂੰ ਕਿਹਾ ਔਰ ਪ੍ਰੈਸ ਕਾਨਫਰੰਸ ਕਿਹਾ ਕਿ ਇਹ ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ ਤੇ ਦੋ ਤਿੰਨ ਚਾਰ ਜ਼ਿਲ੍ਹਿਆਂ ਦਾ ਇੱਕ ਬਲੱਡ ਬੈਂਕ ਦਾ ਇੱਥੇ ਬਿਲਡਿੰਗ ਹੈ। ਇੱਥੇ ਬਣਨ ਨਾਲ ਇੱਥੋਂ ਬਲੱਡ ਜਾਇਆ ਕਰੂਗਾ, ਬੜੀ ਫੈਸਿਲਿਟੀ ਵੱਡੀ ਮਿਲਿਆ ਕਰੂਗੀ। ਜਿਹੜੇ ਪੇਸ਼ੈਂਟ ਨੂੰ ਕਿਸੇ ਵੇਲੇ ਬਲੱਡ ਦੀ ਦੇਰੀ ਹੋ ਜਾਂਦੀ ਸੀ ਸੁਨਾਮ 'ਚ, ਉਹ ਦੇਰੀ ਖਤਮ ਹੋ ਜਾਊਗੀ। ਅੱਜ 5-6 ਮਹੀਨਿਆਂ ਬਾਅਦ ਵੀ ਉਹ ਬਿਲਡਿੰਗ ਉਵੇਂ ਜਾਲੇ ਲੱਗੀ ਜਾਂਦੇ ਹੈ, ਉਵੇਂ ਬੰਦ ਪਈ ਹੈ, ਕਿਉਂਕਿ ਉੱਥੇ ਡਾਕਟਰ ਨਹੀਂ ਹੈ, ਉੱਥੇ ਮਸ਼ੀਨਾਂ ਨਹੀਂ ਹੈ। ਇਸ ਤਰ੍ਹਾਂ ਦੇ ਉਦਘਾਟਨ ਕਰਨ ਦਾ ਤੇ ਵਾਹ ਵਾਹ ਲੁੱਟਣ ਦਾ ਕੋਈ ਫਾਇਦਾ ਨਹੀਂ। ਲੋਕ ਹੁਣ ਕਿਉਂਕਿ ਟਾਈਮ ਹਜੇ ਵੀ 1.5 ਸਾਲ ਪਿਆ ਤੇ ਲੋਕ ਸੜਕਾਂ ਤੇ ਆ ਰਹੇ ਹੈ, ਔਰ ਇਹਨਾਂ ਦਾ ਤੁਸੀਂ ਵੇਖਿਆ ਜੇ ਆਉਣ ਵਾਲੇ ਦਿਨਾਂ 'ਚ ਹਾਲ ਕੀ ਹੋਣਾ, ਕਿਉਂਕਿ ਸਾਰਾ ਕੁਝ ਹੀ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਪਿਆ। ਜਿਸ ਤਰ੍ਹਾਂ ਦੇ ਵਾਅਦੇ ਕੀਤੇ ਸੀ, ਜਿੱਦਾਂ ਲੋਕਾਂ ਨੂੰ ਇਹਨਾਂ ਨੇ ਭੁਲੋ ਲਿਆ ਸੀ ਕਿ ਅਸੀਂ ਵੱਡਾ ਬਦਲਾਅ ਲੈ ਕੇ ਆਵਾਂਗੇ, ਕੋਈ ਕਰਪਸ਼ਨ ਨਹੀਂ ਹੋਊਗੀ, ਬੜਾ ਅਸੀਂ ਡਿਵੈਲਪਮੈਂਟ ਕਰਾਂਗੇ, ਅੱਜ ਸਾਰੀ ਚੀਜ਼ ਸਾਹਮਣੇ ਆ ਰਹੀ ਹੈ। ਔਰ ਦੂਜੇ ਪਾਸੇ ਜਿਹੜੇ ਸਾਡੇ ਕਿਸਾਨ ਹੈ, ਕਿਸਾਨ ਜਿੱਥੇ ਇਹਨਾਂ ਦੇ ਮੰਤਰੀ ਸੰਤਰੀ ਜਾਂਦੇ ਆ, ਉੱਥੇ ਇਹਨਾਂ ਦਾ ਵਿਰੋਧ ਹੁੰਦਾ ਹੈ ਔਰ ਪੁੱਛਦੇ ਆ ਸਵਾਲ, ਉਹ ਸਵਾਲ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜਦੋਂ ਲੀਡਰ ਆਣ ਪਿੰਡਾਂ 'ਚ, ਸੱਥ 'ਚ ਆਣ, ਸਵਾਲ ਪੁੱਛੋ। ਭਗਵੰਤ ਮਾਨ ਨੇ ਜੋ ਕਿਹਾ, ਉਹ ਲੋਕ ਉਹ ਕਰ ਰਹੇ ਹੈ। ਤੇ ਫਿਰ ਭਗਵੰਤ ਮਾਨ ਦੇ ਮੰਤਰੀ, ਭਗਵੰਤ ਮਾਨ ਦੇ ਐਮਐਲਏ ਅੱਗੇ ਅੱਗੇ ਹੁੰਦੇ ਆ, ਆਪਦੀ ਸਪੀਡ ਚੈੱਕ ਕਰਾਉਂਦੇ ਆ ਤੇ ਕਿਸਾਨ ਪਿੱਛੇ ਪਿੱਛੇ ਹੁੰਦੇ ਆ। ਪੁਲਿਸ ਦਾ ਬਲ ਵਰਤਦੇ ਆ ਔਰ ਤੇ ਧੱਕੇ ਮੁੱਕੀ ਕਰਦੇ ਆ ਸਾਡੀਆਂ ਭੈਣਾਂ ਬੀਬੀਆਂ ਨਾਲ, ਪਰ ਜਵਾਬ ਨਹੀਂ ਦਿੰਦੇ। ਕੀ ਜਵਾਬ? ਇਹ ਸਵਾਲ ਜਿਹੜਾ ਕਿਸਾਨ ਕਰਦਾ ਹੈ ਕਿ ਜਿਹੜੀਆਂ ਪਿਛਲੇ ਦਿਨਾਂ 'ਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਸਮਾਨ ਗਾਇਬ ਹੋਇਆ, ਟਰਾਲੀਆਂ ਗਾਇਬ ਹੋਈਆਂ, ਉੱਥੋਂ ਟੀਵੀ, ਉੱਥੇ ਹੋਰ ਸਮਾਨ ਗਾਇਬ ਹੋਇਆ, ਕੀ ਪੁੱਛਣਗੇ ਨਹੀਂ ਕਿਸਾਨ? ਤੁਸੀਂ ਪਿੰਡਾਂ 'ਚ ਆਨੇ ਹੋ ਤੇ ਉਸ ਚੀਜ਼ ਦਾ ਤੁਸੀਂ ਜਵਾਬ ਨਹੀਂ ਦੇ ਰਹੇ, ਉੱਤੋਂ ਪੁਲਿਸ ਨੂੰ ਕਹਿ ਕੇ ਡੰਡਾ ਲਾਠੀ ਚਾਰਜ ਕਰਦੇ ਹੋ। ਆ ਜਾਣ ਦਿਓ ਵਕਤ, ਮੈਂ ਕਹਿੰਦਾ ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਜਿਹੜਾ ਲੋਕਾਂ ਦਾ ਰੋਸ ਹੈ ਦਿਨੋਂ ਦਿਨ ਵਧੂਗਾ। ਤੁਸੀਂ ਅੱਗੇ ਅੱਗੇ ਹੋਵੋਗੇ, ਲੋਕ ਪਿੱਛੇ ਪਿੱਛੇ ਹੋਣਗੇ।